ਸਾਹ ਵੇ ਤੁਸੀਂ ਵੱਧ ਲਾਉਣਾ ਸਾਹ ਜੀ ਰੇਟ ਦੀ ਵੱਧ ਲਾਉਣਾ ਹਾਂ ਖਿਆਲ ਰੱਖ ਰਬਸ ਸਾਡੀ ਬੇਨਤੀ ਜੇ ਰੇਟ ਦਾ ਵੱਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਨਜਾਇਜ਼ ਫਾਇਦਾ ਨਹੀਂ ਠੋਣਾ ਹਾਂ ਹਾਂ ਅਰੇ ਵੇ ਤੁਸੀਂ ਵੱਧ ਲਾਉਣਾ ਜੀ ਰੇਟ ਦੀ ਵੱਧ ਲਾਉਣਾ ਖਿਆਲ ਰੱਖੋ ਅੱਗੇ ਹੜ ਆ ਗਿਆ

ਸਸੀ ਗਾਰ ਜੀ ਸ਼ਾਜੀ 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 ਕਿਹਨੂੰ ਡੇਟ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਦੀ ਟੋਣਾ ਹਾਂ ਇੱਕ ਪੈਸਾ ਵੱਧ ਨਾ ਲਾਇਓ ਠੀਕ ਹੈ ਜੀ ਆਂਦੇ ਤਾਂ ਫਿਰ ਕ ਐਕਸ਼ਨ ਕਰਾਂਗੇ ਕੀ ਬਤਾ ਹਾਂ ਹਾਂ ਮਿਹਰਬਾਨੀ ਹਾਂ ਕਸ ਗਿਆ ਕਿਹਾ ਦੇ ਕਿਖਾ ਸਭ ਰੇਟ ਦਾ ਬਦਲਾਓ ਹਾਂ ਪਿੱਛੇ ਹਾਲਾ ਪਲੀਜ਼ ਛੱਡ ਰੱਖਿਓ ਬੱਸ ਤੁਹਾਨੂੰ ਬੇਨਤੀ ਕਰਦੇ ਹੱਥ ਛੋੜ ਕੇ ਹਾਂ ਹਾਂਜੀ ਰੇਟ ਰੇਟ ਦੀ ਬਦਲੋਣਾ ਬਸ ਇਹਦੀ ਬੇਨਤੀ ਕਰ ਹਾਂ। ਕੋਈ ਨਹੀਂ ਇੱਥੇ ਕਿਹਦੇ ਗੋਪੀ ਤੋਂ ਨਹੀਂ ਹੁੰਦੇ। ਆਇਆ ਅੱਗੇ ਬਹੁਤ ਵਧੀਆ ਹਾਲਤ ਹੈ ਦੇਖੋ ਬੰਦਾ ਗ੍ਰੋਸਰੀ ਲੈਣਾ ਤੇ ਰੇਟ ਦੀਵਾ ਹਾਂ ਸਾਜੀ ਰੇਟ ਦੀ ਵਾਧਾ ਲਾਉਣਾ ਰੇਟ ਦੀ ਵਾਧਾ ਲਾਉਣਾ ਹਾਂ ਬਹੁਤ ਲੋਕ ਹਾਂ ਠੀਕ ਜੀ ਸਾਹ ਰੇਟ ਦੀ ਵਾਧਾ ਲਾਉਣਾ ਰੇਟ ਦੀ ਵਾਧਾ ਲਾਉਣਾ ਰੇਟ ਦੀ ਵਾਧਾ ਲਾਉਣਾ ਰੇਟ ਵਾਧਾ ਲਾ ਤੇ ਦੁਕਾਨ ਸੀਲ ਹੋ ਜੂ ਮਾੜੀ ਹਾਂ ਹਾਂ ਹਰ ਦਾ ਮੌਕਾ ਸਾਬ ਮਤ ਕਰਦੀਆਂ ਲੋਕਾਂ ਦੀ ਹਾਂ ਸਾਡ ਰੇਟ ਦੀ ਵਾਧਾ ਲਾਉਣਾ ਕਿ ਇਹ ਚੀਜ਼ ਦਾ ਸਾਡੀ ਰੇਟ ਦਾ ਵਾਧਾ ਲਾਓ ਹੱਥ ਜੋੜ ਕੇ ਬੇਨਤੀ ਆ ਰੇਟ ਦਾ ਵਾਧਾ ਲਾਓ ਨਹੀਂ ਤੇ ਕਮਸੀਲ ਹੋ ਜਾਣਾ ਜੇ ਆ ਸਭ ਨੂੰ ਬੇਨਤੀ ਹੈ ਹਦੀ ਰੇਟ ਦਾ ਬਦਲਾਓ ਹਾਂ ਬਹੁਤ ਬਹੁਤ ਗਾੜੀ ਪਾਣੀ ਆਇਆ ਲੋਕਾਂ ਦੀ ਮਜਬੂਰੀ ਬਣਦੀ ਆ ਪਲੀਜ਼ ਕੇ ਰੇਟ ਦਿਵਾਲਾ ਹਾਂ ਹਾਂ ਸਾਡੇ ਰੇਟ ਤੇ ਤੁਸੀਂ ਬਦਲਣਾ ਜੀ ਸਾਡਾ ਰੱਖਣਾ ਕਿ ਇਹਦਾ ਕੇਸ ਦਾ ਲੰਮਾ ਨਾ ਹੋਵੇ ਅੱਗੇ ਬਹੁਤ ਭੀੜ ਬੜੀ ਪਈ ਆ ਰੇਟ ਦਾ ਬਦਲਾਓ ਨਹੀਂ ਖੜਾ ਹਾਂ ਹਾਂ ਸਾਹ ਵੇਟ ਦੀ ਲਾਉਣਾ ਵੱਧ ਕੇ ਨੂੰ ਸਾਡੀ ਵੇਟ ਦਾ ਲਾਓ ਕੇ ਨੂੰ ਵੱਧ ਕੇ ਚੀਜ਼ ਦਾ ਬਹੁਤ ਜ਼ਿਆਦਾ ਪਾਣੀ ਅੱਗੇ ਲੋਕ ਕਹਣਗੇ ਵੇਟ ਦੀ ਵੱਲੋਂ ਹਾਂ ਉਹ ਦੁੱਲ ਰਖੀਆ ਨਾ ਇਹ ਬ੍ਰੇਕ ਕਰੀ ਕੀ ਆ ਸਾਡੀ ਵੇਟ ਦੀ ਵੱਧ ਲੱਗਣ ਨੂੰ ਨੇ ਸਾਹ ਵੇਟ ਦਾ ਕੇ ਨੂੰ ਵੱਧ ਲਾਓ ਵੇਟ ਦਾ ਵੱਧ ਲਾਓ ਜੀ ਸਾ ਵੀ ਰੇਟ ਵੀ ਵਧਾ ਲਾਉਣਾ ਕਿਸ ਨੂੰ ਹਾਂ ਲੋਕ ਵਿਚਾਰੇ ਕਹਿ ਰਹੇ ਸਾਡੇ ਕੋ ਰੇਟ ਵਧਾ ਲਾ ਦੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਆ ਜੀ ਰੇਟ ਦੀ ਵਧਾ ਲਾਉਣਾ ਕਿਸ ਨੂੰ ਹਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਇਰਲ ਦੀਕਾ ਖਾਲਸਾ ਵਾਇਰਲ ਦੀਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਇਸ ਵੇਲੇ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਕਾਸਤੋ ਤੇ ਅjnਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ ਕਰੀਾਨੀ ਦੀਆਂ ਦੁਕਾਨਾਂ ਨੇ ਮੈਨੂੰ ਹੁੜੇ ਪਤਾ ਲੱਗਾ ਕਿ ਅjnਾਲੇ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾ ਬਜਾਰੀ ਕਰਨੀ ਸ਼ੁਰੂ ਕਰਤੀ ਆ ਬਹੁਤ ਰੇਟ ਵਧਾ ਦਿੱਤੇ ਆ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਾਨੂੰ ਮਜਬੂਰ ਨਾ ਕਰਿਓ ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ ਪਾਣੀ ਅjnਾਲੇ ਵਿੱਚ ਦਾਖਲ ਹੋ ਗਿਆ ਰਮਦਾਸ ਵਾਲੇ ਏਰੀਏ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਪਾਣੀ ਆ ਗਿਆ ਇਸ ਕਰਕੇ ਮੇਰੀ ਬੇਨਤੀ ਆ ਰਮਦਾਸ ਦੇ ਵਿੱਚ ਵੀ ਥੋਬੇ ਦੇ ਵਿੱਚ ਆਵਾਨਾ ਦੇ ਵਿੱਚ ਜਿੱਥੇ-ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਦਿਆਨੇ ਦੀਆਂ ਦੁਕਾਨਾਂ ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵਧ ਲਾਇਆ ਜਾਂ ਕਾਲ ਬਜਾਰੀ ਕੀਤੀ ਹੈ ਜਾਂ ਉਹਨੇ ਜਮਾਤ ਖੋਰੀ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕੇ ਪੜਾਓ ਇਹ ਬੜਾ ਔਖਾ ਟਾਈਮ ਆ ਹੜ ਆ ਗਿਆ ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ ਨਾ ਕਿ ਪੈਸੇ ਵਟਣ ਵਾਲੇ ਪਾਸੇ ਜਾਣਾ ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜਰੂਰ ਮੰਨਣਗੇ ਮੈਨੂੰ ਆਸ ਹੈ ਸੋ ਮੈਨੂੰ ਅਜਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕੱਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾ ਬਜਾਰੀ ਕਰ ਰਹੇ ਕੁਝ ਲੋਕੋ ਰੇਟ ਰੇਟ ਵਧਾਉਂਦੇ ਆ ਬਹੁਤ ਜ਼ਿਆਦਾ ਸਭ ਨੂੰ ਬੇਨਤੀ ਆ ਕਿ ਕੰਮ ਨਾ ਕਰਿਓ ਨਹੀਂ ਤੇ ਮੈਂ ਸਾਡਾ ਜਿਹੜਾ ਕੰਟਰੋਲ ਰੂਮ ਆ ਉਹ ਵੀ ਅਜਨਾਲੇ ਬਣਿਆ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਜਨਾਲੇ ਕੰਟਰੋਲ ਰੂਮ ਦੇ ਉੱਤੇ ਆ ਕੇ ਸਾਨੂੰ ਦੱਸੋ ਜਿਹੜਾ ਵੀ ਦੁਕਾਨਦਾਰ ਵੱਧ ਰੇਟ ਲਾ ਰਿਆ ਚੱਕ ਕਾਲਾ ਬਜਾ ਦੀ ਜਾਂ ਜਮਾ ਖੋਦੀ ਕਰ ਰਿਆ ਉਹਦੇ ਬਾਰੇ ਜਾਣਕਾਰੀ ਦੋ ਉਹਦੇ ਖਿਲਾਫ ਉਸੇ ਵੇਲੇ ਐਕਸ਼ਨ ਕਰ ਦੇਵਾਂਗੇ ਅੱਜ ਹੀ ਉਹਦਾ ਸਕਰੋਲ ਜਿਹੜਾ ਸੀਲ ਕਰ ਦੇਾਂਗੇ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027